ਗੁਰੂ ਪਿਆਰਿਓ, ਇਹ ਤਰਲਾ ਹੈ ਬਾਬੇ ਦੀ ਬਾਣੀ ਦਾ ਕਿ ਸਰੀਰ ਇੱਕ ਚੋਲਾ ਹੈ। ਤੇ ਗੁਰਮੁਖ ਪਿਆਰੇ ਸ਼ਬਦ ਪੜ੍ਹ ਕੇ ਗਏ, ਸੰਤ ਮਿਲੈ ਕਿਛ ਸੁਣੀਐ ਕਹੀਐ। ਸਾਨੂੰ ਕੀ ਆਗਾਜ਼ ਕੀਤਾ ਹੈ ਕਿ ਜਦੋਂ ਕੋਈ ਬੰਦਗੀ ਵਾਲੀ ਰੂਹ, ਕਮਾਈ ਵਾਲੀ ਰੂਹ ਦਾ ਸੰਗ ਕਰੋਗੇ ਨਾ, ਤੁਹਾਡਾ ਜੀਵਨ ਪਲਟੇਗਾ। ਜਿਸ ਤਰ੍ਹਾਂ ਸਤਪੁਰਸ਼ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਅੰਸ ਬੰਸ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ, ਉਹਨੇ ਆਪਣੀ ਜ਼ਿੰਦਗੀ ਅੰਦਰ, ਕਿਉਂਕਿ ਖੇਡਾਂ ਤੇ ਉਹਨਾਂ ਦੀਆਂ ਹੁੰਦੀਆਂ, ਉਹ ਤੇ ਦਰਗਾਹੀ ਹੁੰਦੇ ਸੀਨਾ ਬਸੀਨਾ, ਪਰ ਸਾਡੇ ਲਈ ਇਤਿਹਾਸ ਖੋਲ੍ਹਦੇ ਆ। ਸਾਨੂੰ ਜਗਾਉਣ ਵਾਸਤੇ ਉਹ ਇਸ ਤਰ੍ਹਾਂ ਖੇਡਾਂ ਖੇਡਦੇ ਜਿੱਦਾਂ ਗੁਰੂ ਰਾਮਦਾਸ ਮਹਾਰਾਜ ਦਰਗਾਹੋਂ ਆਏ ਆ। ਉਹ ਤੇ ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ। ਉਹ ਤਾਂ ਆਪ ਦਰਗਾਹੀ ਮਹਾਂਪੁਰਖ ਸਤਪੁਰਸ਼ ਰੱਬ ਜੀ ਪਰਮੇਸ਼ਰ ਜੀ ਦੀ ਫੌਜ। ਤੇ ਸਾਡੇ ਲਈ ਸੇਧ ਇਹ ਬਣ ਗਈ ਕਿ ਭਾਈ ਜੇ ਕਿਸੇ ਦੀ ਮਾਂ ਮਰ ਜੇ ਛੋਟੇ ਹੁੰਦਿਆਂ, ਪਿਓ ਮਰ ਜੇ, ਪੈਲੀ ਬੰਨਾ ਨਾ ਹੋਵੇ ਕੋਲੇ, ਚਾਚੇ ਤਾਏ ਨਾ ਹੋਣ, ਤੇ ਕਿਤੇ ਰੋਇਓ ਨਾ। ਗੁਰੂ ਨਾਨਕ ਦੇ ਘਰ ਦਾ ਪੱਲਾ ਫੜ ਲਿਓ। ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾ ਕੀ ਸੇਵਾ 'ਚ ਲੱਗ ਜਿਓ। ਤੇ ਮਹਾਰਾਜ ਨੇ ਆਪ ਟੋਕਰੀ ਚੁੱਕੀ, ਭਾਂਡੇ ਮਾਂਜੇ, ਤੇ ਜੀਵਨ ਕਿੱਥੋਂ ਸ਼ੁਰੂ ਹੋਇਆ? ਹਮ ਰੁਲਤੇ ਫਿਰਤੇ ਕੋਈ ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਜਦੋਂ ਵੀ ਜ਼ਿੰਦਗੀ 'ਚ ਭੈਣਾਂ ਵੀਰ ਤੁਸੀਂ ਬੈਠੇ ਹੋ, ਮਹਾਂਪੁਰਖ ਬੈਠੇ, ਮਾਯੂਸ ਹੋ, ਇੱਕ ਵਾਰੀ ਗੁਰੂ ਰਾਮਦਾਸ ਜੀ ਨੂੰ ਯਾਦ ਕਰਿਆ ਕਰੋ। ਇਸੇ ਤਰ੍ਹਾਂ ਜੇ ਕੋਈ ਬੰਦਾ ਕੁਰਾਹੇ ਪੈ ਗਿਆ, ਗਲਤ ਰਸਤਾ ਚੁਣ ਲਿਆ, ਕਈ ਬੰਦੇ ਸੰਗਦੇ ਨਹੀਂ ਅੰਮ੍ਰਿਤ ਛਕਦੇ, ਸੰਗਦੇ ਨਹੀਂ ਗੁਰਦੁਆਰੇ ਆਉਂਦੇ, ਬਾਬਾ ਜੀ ਮੈਂ ਗਲਤ ਕੰਮ ਕਰ ਬੈਠਾ, ਮੈਨੂੰ ਸ਼ਰਮ ਆਉਂਦੀ। ਉਹਨਾਂ ਵਾਸਤੇ ਕੌਤਕ ਰਚਿਆ ਸੀ ਬਾਬਾ ਬਿਧੀ ਚੰਦ ਸਾਹਿਬ ਨੇ। ਉਹ ਖੇਡਾਂ ਸੀ ਉਹਨਾਂ ਦੀਆਂ ਕਿ ਉਹਨਾਂ ਨੇ ਸਾਨੂੰ ਇਹ ਸਿਖਾਉਣਾ ਸੀ ਵੀ ਕਿਸੇ ਸਾਧੂ ਦੀ ਜਦੋਂ ਸੰਗਤ, ਇਹ ਸ਼ਬਦ ਤੋਂ ਆਪਾਂ ਆਰੰਭਤਾ ਕੀਤੀ ਜਿੱਥੇ ਰਾਗੀ ਸਿੰਘ ਛੱਡ ਕੇ ਗਏ ਕਿ ਸੰਤ ਮਿਲੈ ਕਿਛ ਸੁਣੀਐ ਕਹੀਐ, ਤੇ ਉਹ ਪੂਰਨ ਮਹਾਂਪੁਰਖ ਬਾਬਾ ਭਾਈ ਅਦਲੀ ਜੀ, ਕਿਉਂਕਿ ਮਹਾਂਪੁਰਖ ਆਏ ਤੇ ਮੇਰੀ ਦ੍ਰਿਸ਼ਟੀ ਉਧਰ ਨੂੰ ਚਲੇਗੀ, ਕਿਉਂਕਿ ਸਾਧੂ ਦੀ ਖੇਡ ਕੈਸੀ, ਦੋ ਘੜੀਆਂ ਦੀ ਸੰਗਤ ਕਿਸੇ ਬੰਦਗੀ ਵਾਲੇ ਦੀ। ਤੁਸੀਂ ਸਾਰਿਆਂ ਨੇ ਪੜ੍ਹਿਆ, ਜਿਨ ਕੇ ਚੋਲੇ, ਬੋਲਿਆ ਕਰੋ ਉੱਚੀ, ਜਿਨ ਕੇ ਚੋਲੇ ਕੰਤ ਤਿਨਾ ਕੈ ਪਾਸ, ਵੀ ਰੱਬ ਉਹਨਾਂ ਦੀ ਬੁੱਕਲ 'ਚ ਚੋਲਾ ਸਰੀਰ ਆ। ਗਿਆਨ ਇੰਦਰੇ ਤੇ ਕਰਮ ਇੰਦਰੇ ਜਿਹਨੇ ਕਾਬੂ ਕਰ ਲਏ, ਪਰ ਹੁੰਦੇ ਨਹੀਂ ਵੈਸੇ, ਬੜੇ ਚੰਡਾਲ ਹੈ।
ਕਿਉਂਕਿ ਹੁਣ ਸਮੇਂ ਦਾ ਪ੍ਰਭਾਵ ਹੀ ਐਡਾ ਮਾੜਾ ਵਾ ਵੀ ਸਾਰਿਆਂ ਕੋਲ ਮੋਬਾਇਲ ਆ ਤੇ ਮੋਬਾਇਲ 'ਚ 70% ਗੰਦਗੀ ਆ, ਤੇ ਤੁਸੀਂ ਨਿਆਣਿਆਂ ਨੂੰ ਲੈ ਕੇ ਦਿੱਤੇ ਲੱਖ ਲੱਖ ਰੁਪਈਏ ਦੇ, ਕਿਉਂ ਭੈਣੋ? ਜਿਹੜੇ ਬੱਚੇ ਦੀ 12 ਸਾਲ ਤੋਂ ਘੱਟ ਉਮਰ, ਕੁੜੀ ਜਾਂ ਮੁੰਡਾ, ਪ੍ਰਚਾਰਕ ਹੋਣ ਨਾਤੇ ਅਸੀਂ ਵੀ ਬੱਚੇ ਆ, ਉਹਨਾਂ ਨੂੰ ਮੋਬਾਇਲ ਨਾ ਦਿਓ। ਇਹਨੇ ਖੇਡ ਸਾਰੀ ਖਰਾਬ ਕਰਤੀ, ਕਿਉਂਕਿ ਸ਼ਬਦ ਜਿਹੜਾ 870 ਅੰਗ ਤੇ ਆਇਆ, ਕਿੰਨੇ ਪਿਆਰ ਨਾਲ ਰਾਗੀ ਸਿੰਘ ਪੜ੍ਹ ਕੇ ਗਏ, ਸੰਤ ਮਿਲੈ ਕਿਛ ਸੁਣੀਐ। ਅਗਲੀ ਪੰਕਤੀ ਕੀ ਆ? ਮਿਲੈ ਅਸੰਤ ਮਸਤ ਕਰ। ਵੀ ਜਿੱਥੇ ਭੈੜੀ ਸੰਗਤ ਮਿਲਦੀ ਉੱਥੇ ਅੱਖਾਂ ਬੰਦ ਕਰ ਲਓ ਤੇ ਕੰਨਾਂ 'ਚ ਉਂਗਲਾਂ ਦੇ ਲਓ। ਤੇ ਮੈਨੂੰ ਲੱਗਦਾ ਹੁਣ 90% ਅਸੀਂ ਜਿੱਥੇ ਅੱਖਾਂ ਬੰਦ ਕਰਨੀਆਂ ਉੱਥੇ ਖੋਲ੍ਹੀਆਂ ਵਾਂ, ਜਿੱਥੇ ਕੰਨ ਬੰਦ ਕਰਨੇ ਉੱਥੇ ਖੋਲ੍ਹ ਲਿਆ, ਤੇ ਜਿੱਥੇ ਕੋਈ ਚੰਗੀ ਚੀਜ਼ ਉੱਥੇ ਕੋਈ ਬਹਿੰਦਾ ਹੀ ਨਹੀਂ। ਤਾਂ ਕਰਕੇ ਕਿਸੇ ਕਮਾਈ ਵਾਲੇ ਨੇ ਸਿਮਰਨਾ ਫੜਾਇਆ ਸੀ ਬਾਬਾ ਬਿਧੀ ਚੰਦ ਸਾਹਿਬ ਜੀ ਨੂੰ, ਕਹਿੰਦੇ ਕਰੋ। ਤੇ ਜਦੋਂ ਸਾਰਾ ਆਨੰਦ ਆਪ ਜੀ ਨੇ ਸੁਣਿਆ, ਮੇਰਾ ਵਿਸ਼ਾ ਮਹਾਂਪੁਰਖ ਆਏ ਕਰਕੇ, ਤੇ ਫਿਰ ਖੇਡ ਕੀ ਵਾਪਰੀ ਕਾਲੀਆਂ ਬੂਰੀਆਂ ਤੋਂ, ਤੇ ਮਹਾਰਾਜ ਕਹਿੰਦੇ ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ। ਤੇ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਕਹਿੰਦੇ ਮਹਾਂਪੁਰਖੋ, ਇਹ ਮਾਲਾ 'ਚ ਬੜੀ ਸ਼ਕਤੀ ਆ, ਇਹ ਮਾਲਾ ਬੜੀ ਕਮਾਲ ਦੀ ਹੈ, ਤੇ ਮੈਂ ਰੱਖ ਨਾ ਲਵਾਂ, ਆਖੋ ਸਤਨਾਮ। ਤੇ ਭਾਈ ਅਦਲੀ ਜੀ ਨੇ ਕਿਹਾ, ਕਿਉਂਕਿ ਉਹ ਸਤਪੁਰਸ਼ ਸੀ, ਖੇਡਾਂ ਖੇਡ ਗਏ ਸਾਡੇ ਲਈ, ਉਹ ਕਹਿੰਦੇ ਇਹ ਮਾਲਾ ਸਾਡੇ ਕੋਲ ਹੀ ਕੰਮ ਕਰਦੀ ਆ, ਅਸੀਂ ਸਿੱਧ ਕੀਤੀ ਆ। ਤੁਸੀਂ ਅੱਜ ਵੀ ਵੇਖੋ ਕੋਈ ਨਿੰਦਿਆ ਕਰੀ ਜਾਣ 100 ਵਾਰਾਂ ਵੀ ਮਾਲਾ ਫੇਰਨੀ ਜੀ, ਅੰਦਰ ਜਾਪ ਚੱਲਣਾ ਚਾਹੀਦਾ। ਨਹੀਂ ਪਿਆਰਿਓ, ਉਹ ਖੇਡਾਂ ਵੱਡੀਆਂ ਹੋ ਜਾਂਦੀਆਂ। ਕੋਈ ਵੀ ਸਾਧਨ ਹੋਵੇ, ਤੁਸੀਂ ਮਾਲਾ ਰੱਖ ਕੇ ਵੇਖ ਲਓ, ਐਟੋਮੈਟਿਕ ਤੁਹਾਡਾ ਜੀ ਕਰਨਾ ਵੀ ਮਣਕਾ ਚੱਲੂਗਾ, ਆਖੋ ਸਤਨਾਮ। ਉਸ ਤਰ੍ਹਾਂ ਨਹੀਂ, ਇਹ ਵੀ ਜੁਗਤੀ। ਤੇ ਮਹਾਂਪੁਰਖਾਂ ਨੇ ਆਖਿਆ, ਕਹਿਣ ਲੱਗੇ ਬਾਬਾ ਬਿਧੀ ਚੰਦ ਸਾਹਿਬ ਨੂੰ, ਗੁਰਮੁਖਾ ਇਹ ਮਾਲਾ ਅਸੀਂ ਸਾਧਨਾ ਨਾਲ ਸਾਧੀ ਹੈ ਤੇ ਇਹ ਸਾਡੇ ਕੋਲੇ ਕੰਮ ਕਰਦੀ, ਜੇ ਤੂੰ ਨਵੀਂ ਲੈਣੀ ਚਾਹਣਾ ਇਹਦੇ ਨਾਲ ਦੀ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਘਰ ਚੱਲ ਜਾ, ਆਖੋ ਸਤਨਾਮ। ਖੇਡ ਵੇਖੋ, ਇੱਕ ਸੰਤ ਮਿਲਿਆ ਕਿਛ, ਤੇ ਜਦੋਂ ਉੱਥੇ ਗਏ ਤੇ ਪੰਜਵੇਂ ਗੁਰਦੇਵ ਪੰਚਮ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਦਰਸ਼ਨ ਦਿਦਾਰੇ ਕੀਤੇ, ਕੀਰਤਨ ਕਥਾ ਸੁਣੀ, ਇੰਨਾ ਕੁ ਰਸ ਬਣ ਗਿਆ, ਇੰਨਾ ਕੁ ਆਨੰਦ ਬਣ ਗਿਆ। ਜਦੋਂ ਅੰਦਰੋਂ ਸਿੱਖ ਬਾਣੀ ਪੜ੍ਹਦਾ, ਸੇਵਾ ਕਰਦਾ, ਤੇ ਗੁਰੂ ਸਾਹਿਬ ਨੂੰ ਆਪ ਮਿਲ ਪੈਂਦੇ, ਆਖੋ ਸਤਨਾਮ। ਉਹ ਤੇ ਅੰਦਰੋਂ ਜਾਣਦੇ ਘਟ ਘਟ ਕੇ ਅੰਤਰ ਕੀ, ਭਲੇ ਬੁਰੇ ਕੀ ਪੀਰ ਪਛਾਣਤ। ਕਹਿਣ ਲੱਗੇ ਬਿਧੀ ਚੰਦ ਸਾਹਿਬ ਜੀ ਨੂੰ ਆਪ ਆਵਾਜ਼ ਮਾਰੀ ਸਤਿਗੁਰਾਂ, ਕਿੱਥੋਂ ਆਏ ਭਾਈ, ਕੀ ਚਾਹੀਦਾ ਹੈ? ਤੇ ਫਿਰ ਉਹਨਾਂ ਸੱਚ ਬਤਾ ਦਿੱਤਾ। ਤੇ ਮਹਾਰਾਜ ਸਾਹਿਬ ਜੀ ਨੇ ਆਖਿਆ, ਭਾਈ ਜੇ ਵਾਕਿਆ ਹੀ ਤੁਸੀਂ ਸਾਧ ਬਣਨਾ ਚਾਹੁੰਦੇ ਹੋ ਤੇ ਸੰਗਤ ਦੇ ਜੂਠੇ ਭਾਂਡੇ, ਬੋਲੋ ਸਤਨਾਮ, ਘੋੜਿਆਂ ਦੀ ਸੇਵਾ, ਜੋੜਿਆਂ ਦੀ ਸੇਵਾ ਸ਼ੁਰੂ ਕਰ ਦਿਓ। ਇੰਨੀ ਕੁ ਫਿਰ ਕਮਾ ਲਈ। ਇੱਕ ਦਿਨ ਮਹਾਰਾਜ ਨੇ ਸੀਨੇ ਨਾਲ ਲਾ ਕੇ ਆਖਿਆ, ਬਿਧੀ ਚੰਦ ਛੀਨਾ ਗੁਰੂ ਕਾ ਭਾਉ ਭਗਤ ਕਮੀ ਕਦੇ ਨਾਹੇ। ਕਿ ਭਾਈ ਬਿਧੀ ਚੰਦ ਸਾਡੀ ਛਾਤੀ, ਸਾਡਾ ਅੰਦਰ ਹੈ, ਇਹਦੇ ਕੂਕਰਾਂ 'ਚ ਵੀ ਕਰਾਮਾਤਾਂ ਹੋਣਗੀਆਂ। ਸੋ ਸਤਿਕਾਰਯੋਗ ਮਹਾਂਪੁਰਖ, ਕਈ ਵਾਰੀ ਤਰਸੀਦਾ ਕਿ ਮਹਾਂਪੁਰਖਾਂ ਦਾ ਇੱਕ ਦੋ ਸਮਾਗਮਾਂ 'ਚ ਅੱਗੇ ਵੀ ਦਰਸ਼ਨ ਹੋਏ, ਅੱਜ ਭਾਗ ਚੰਗੇ ਆਪਾਂ ਲੱਗੇ ਐ ਤੇ ਮਹਾਂਪੁਰਖ ਬਾਬਾ ਅਵਤਾਰ ਸਿੰਘ ਸਾਹਿਬ ਜੀ ਜਥੇ ਸਮੇਤ ਹਾਜ਼ਰੀ ਭਰ ਰਹੇ ਆ। ਸਾਰੀ ਸੰਗਤ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸੋ ਮਹਾਰਾਜ ਦੇ ਘਰੋਂ ਦੋ ਚੀਜ਼ਾਂ ਮੰਗਿਆ ਕਰੋ, ਆਓ ਮੰਗ ਲਈਏ ਫਿਰ ਅੱਗੇ ਚੱਲਦੇ ਹਾਂ। ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਦੋਵੇਂ, ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਦੋਵੇਂ। ਬੰਦੇ ਨੂੰ ਤਾਰ ਦੇ ਸੇਵਾ ਤੇ ਸਿਮਰਨ ਦੋਵੇਂ, ਬੰਦੇ ਨੂੰ ਤਾਰ ਦੇ ਸੇਵਾ ਤੇ ਸਿਮਰਨ ਦੋਵੇਂ। ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਦੋਵੇਂ, ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਦੋਵੇਂ, ਬਖਸ਼ੀ। ਆਹਾ।